एक दुल्हन, ये दुनिया एक दुल्हन, दुल्हन के माथे की बिंदिया, ये मेरा इंडिया। मैया यशोदा, ये तेरा कन्हैया, पनघट पे मेरी पकड़े है बैया, तंग मुझे करता है।
ਮਾਸੀ ਨੱਚੇ, ਭੂਆ ਨੱਚੇ, ਮਾਸੀ ਨੱਚੇ, ਭੂਆ ਨੱਚੇ, ਦੋਨੋਂ ਨਾਲ ਕਰਾਂਗੇ ਨੀ ਲੋਕਾਂ ਦਾ ਲੋਕਾਂ ਦਾ ਬਾਜਾ।
ਸਤਿ ਸ਼੍ਰੀ ਅਕਾਲ ਜੀ, ਅਸੀਂ ਬੋਰਨ ਵਾਈਜ਼ ਸਕੂਲ ਤੋਂ ਆਏ ਹਾਂ, ਜਮਾਲਪੁਰ, ਲੁਧਿਆਣਾ। ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗ ਰਿਹਾ। ਅਸੀਂ ਆਪਣੇ ਬੱਚਿਆਂ ਦੀ ਇੱਥੇ ਪ੍ਰਤੀਯੋਗਿਤਾ ਕਰਵਾਉਣ ਆਏ ਹਾਂ ਤੇ ਸਾਡੇ ਬੱਚਿਆਂ ਨੂੰ ਬਹੁਤ ਸਾਰੇ ਇਨਾਮ ਵੀ ਮਿਲੇ ਨੇ। ਧੰਨਵਾਦ।
ਮੇਰੀ ਤਰਫੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੌਰਨ ਵਾਇਜ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਟੀਚਰਸ ਹਾਂ। ਅਸੀਂ ਜਮਾਲਪੁਰ ਤੋਂ ਆਏ ਹਾਂ। ਇੱਥੇ ਸਾਨੂੰ ਬੁਲਾਇਆ ਜਾਂਦਾ ਸਾਡੇ ਬੱਚਿਆਂ ਦੀ ਪਰਫਾਰਮੈਂਸ ਲਈ। ਸਾਡੇ ਬੱਚਿਆਂ ਨੇ ਬਹੁਤ ਅੱਛਾ ਕੀਤਾ ਔਰ ਉਹਨਾਂ ਨੂੰ ਪ੍ਰਾਈਜ਼ ਵੀ ਮਿਲੇ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਲਕੀ।
मॉर्निंग। हम यहाँ पे स्वतंत्रता दिवस पे बच्चे लेके आए थे और हमारी तरफ से सभी को स्वतंत्रता दिवस की शुभकामनाएं।
टीचर ਸਾਹਿਬਾਨ ਆਓ ਜੀ। ਸਰਕਾਰੀ ਸੀਨੀਅਰ ਮਾਲਕੀ।
हमारे बच्चों ने परफॉर्म किया, बहुत अच्छा परफॉर्म किया, सभी को परफॉर्मेंस बहुत अच्छी लगी और बच्चे भी, बच्चों को एप्रिसिएशन मिली है और बच्चे बहुत खुश हैं। Thank you so much.
ਅ, ਸਭ ਤੋਂ ਪਹਿਲਾਂ ਤਾਂ ਮੈਂ ਬਾ- ਮਾਛੀਵਾੜਾ ਸਾਹਿਬ ਤੋਂ ਜਿਹੜੇ ਬੀਐਸ ਚੈਨਲ ਵਾਲੇ ਭਾਈ ਸਾਹਿਬ ਹੈ, ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਅੱਜ ਚਹਿਲਾਂ ਮੰਦਿਰ ਵਿੱਚ, ਜੋ ਬਹੁਤ ਬਹੁਤ ਪਵਿੱਤਰ ਮੰਦਿਰ ਹੈ ਸ਼ਿਵਜੀ ਮਹਾਰਾਜ ਦਾ, ਉੱਥੇ ਸਾਡਾ ਜਿਹੜਾ ਪ੍ਰੋਗਰਾਮ ਸੀ ਸਕੂਲਾਂ ਦਾ ਆਜ਼ਾਦੀ ਦਿਹਾੜੇ ਦੇ ਸੰਬੰਧ ਵਿੱਚ, ਉੱਥੇ ਪਹੁੰਚੇ ਆ। ਉੱਥੇ ਆ ਕੇ ਅੱਜ ਬਹੁਤ ਵੱਡਾ ਮਾਣ ਤੇ ਸਨਮਾਨ ਮਿਲਿਆ ਹੈ। ਬੱਚਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ, ਬਹੁਤ ਸ਼ਹੀਦੀਆਂ ਤੋਂ ਬਾਅਦ ਦੇਸ਼ ਨੂੰ ਆਜ਼ਾਦੀ ਹੋਈ ਹੈ। ਅੱਜ ਦੇਸ਼ ਦੇ ਵਿੱਚ ਅਸੀਂ ਆਜ਼ਾਦੀ ਦਾ ਉਨਾਸੀਵਾਂ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾ ਰਹੇ ਹਾਂ। ਮੈਂ ਆਪਣੇ ਵੱਲੋਂ ਇਸ ਚੈਨਲ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਆਓ, ਜੋ ਸਾਡੇ ਬਜ਼ੁਰਗਾਂ ਨੇ ਦੇਸ਼ ਨੂੰ ਆਜ਼ਾਦ ਕਰਨ ਲਈ ਕੁਰਬਾਨੀਆਂ ਕੀਤੀਆਂ, ਸਾਨੂੰ ਅੱਜ ਬੋਲਣ ਦਾ ਅਧਿਕਾਰ ਹੈ, ਅੱਜ ਸਾਨੂੰ ਚੱਲਣ ਦਾ ਅਧਿਕਾਰ ਹੈ, ਅੱਜ ਸਾਨੂੰ ਖਾਣ ਪੀਣ ਦਾ ਅਧਿਕਾਰ ਹੈ, ਤਾਂ ਹੀ ਸੰਭਵ ਹੋ ਸਕਿਆ ਹੈ ਜੇ ਅੱਜ ਅਸੀਂ ਆਜ਼ਾਦ ਹਾਂ। ਜਦੋਂ ਅੰਗਰੇਜ਼ਾਂ ਦਾ ਰਾਜ ਸੀ ਤਾਂ ਸਾਡੇ ਸਾਰੇ ਅਧਿਕਾਰ ਖੋਹੇ ਹੋਏ ਸੀ। ਉਹ ਸਾਰੀਆਂ ਕੁਰਬਾਨੀਆਂ ਦੇਸ਼ ਦੇ ਲੋਕਾਂ ਨੇ ਕਰਕੇ ਅੱਜ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਦੇਸ਼ ਦੇ ਵਿੱਚ ਸੌ ਪਰਸੈਂਟ ਕੁਰਬਾਨੀਆਂ ਹੋਈਆਂ ਤਾਂ ਉਹਦੇ ਵਿੱਚ ਪਚਾਨਵੇਂ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ। ਚਾਹੇ ਉਹ ਫਾਂਸੀਆਂ ਦੀ ਗੱਲ ਕਰ ਲਈਏ, ਚਾਹੇ ਜੇਲ੍ਹਾਂ ਦੀ ਗੱਲ ਕਰ ਲਈਏ, ਚਾਹੇ ਕਾਲੇ ਪਾਣੀਆਂ ਦੀ ਗੱਲ ਕਰ ਲਈਏ, ਤਾਂ ਉਹਦੇ ਵਿੱਚ ਪੰਜਾਬ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ। ਔਰ ਇਸ ਨਗਰ ਦੇ ਵਿੱਚ ਮੈਨੂੰ ਦੱਸ ਰਹੇ ਸੀ ਸਾਡੇ ਪ੍ਰਧਾਨ ਸਾਹਿਬ ਗੋਪਾਲ ਜੀ, ਚੰਦਰ ਮੋਹਨ ਚੰਦ ਸੌਰੀ ਚੰਦਰ ਮੋਹਨ ਚੰਦਰ ਮੋਹਨ ਜੀ ਦੱਸ ਰਹੇ ਸੀ ਕਿ ਸੱਤ ਬੰਦੇ ਸਾਡੇ ਸੱਤ ਸ਼ਹੀਦ, ਮਹਾਨ ਸ਼ਹੀਦ ਸਾਡੇ ਇਸ ਨਗਰ ਚਹਿਲਾਂ ਦੇ ਹੋਏ ਹੈ। ਸੋ ਮੈਂ ਉਹਨਾਂ ਨੂੰ ਵੀ ਆਪਣਾ ਸਤਿਕਾਰ ਤੇ ਨਮਨ ਭੇਟ ਕਰਦਾ। ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਵੱਲੋਂ ਅੱਜ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਆਓ ਰਲ ਕੇ ਸਾਰੇ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣਦੇ ਹੋਏ ਦੇਸ਼ ਨੂੰ ਤਰੱਕੀ ਵੱਲ ਅੱਗੇ ਵਧਾਈਏ।
ਸਰਕਾਰੀ ਪ੍ਰਾਇਮਰੀ ਸਕੂਲ ਚਹਿਲਾਂ, ਟੀਚਰ ਸਾਹਿਬਾਨ ਨਾਲ ਆਓ ਜੀ, ਟੀਚਰ ਸਾਹਿਬਾਨ।
ਬਹੁਤ ਬਹੁਤ ਧੰਨਵਾਦ।